ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਜ਼ਰ। ਬਠਿੰਡਾ ਲੋਕ ਸਭਾ ਦੀ ਸੀਟ ਜਿਹੜੀ ਸਭ ਤੋਂ ਜ਼ਿਆਦਾ ਹੋਟ ਮੰਨੀ ਜਾ ਰਹੀ ਹੈ ਤੇ ਅੱਜ ਤਮਾਮ ਉਸ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਸਵਾਗਤ।
ਮਿਹਰਬਾਨੀ।
ਸਰ, ਕਿਸ ਨਾਲ ਹੋਟ ਸੀਟ ਹੈ ਬਠਿੰਡਾ ਦੀ, ਸਭ ਤੋਂ ਜ਼ਿਆਦਾ ਮੁਕਾਬਲਾ ਜਿਹੜਾ ਟਫ ਹੋਟ ਸੀਟ ਮੰਨਿਆ ਜਾ ਰਿਹਾ?
ਦੇਖੋ ਜੀ, ਸਾਰੇ ਬੰਦੇ ਜਿਹੜੇ ਚੋਣ ਲੜਦੇ ਆ, ਉਹ ਆਪਣੇ ਆਪ 'ਚ ਮੁਕਾਬਲੇ 'ਚ ਹੁੰਦੇ ਆ, ਪਰ ਮੇਰੇ ਨਾਲ ਜਦੋਂ ਬਹੁਤ ਵੱਡੀ ਗਿਣਤੀ 'ਚ ਸਾਡੇ ਆਪਣੇ ਪਿਆਰੇ ਸਾਥੀ ਲੋਕ ਹੈ, ਜਨਤਾ ਹੈ, ਉਹ ਫਿਰ ਮੈਨੂੰ ਬਹੁਤ ਸੌਖਾ ਗਿਣਤੀ।
ਸਿਆਸਤ ਦਾ ਘੜਾ ਸਰ ਕਾਫੀ ਟਾਈਮ ਤੋਂ ਇੱਕ ਹੀ ਸੰਸਦ ਜਿਹੜਾ ਚੱਲਿਆ ਆ ਰਿਹਾ ਸੀ, ਹੁਣ ਤੁਹਾਡੇ ਸਾਹਮਣੇ ਬਿਲਕੁਲ ਉਹ ਵੀ ਮਲੂਕਾ ਪਰਿਵਾਰ ਵੀ ਹੈ, ਜੀਤ ਸਿੰਘ ਮਹਿੰਦਰ ਸਿੰਘ ਸਿੱਧੂ ਵੀ ਨੇ, ਤਾਂ ਤੁਹਾਡਾ ਮੁਕਾਬਲਾ ਕਿਸ ਨਾਲ ਮੰਨਦੇ?
ਮੈਂ ਤੁਹਾਨੂੰ ਇੱਕੋ ਗੱਲ ਮੁਕਾਤੀ, ਜਿਹੜਾ ਵੀ ਚੋਣ ਲੜਦਾ ਉਹ ਆਪਣੇ ਆਪ 'ਚ ਮੁਕਾਬਲੇ 'ਚ ਆਇਆ ਹੁੰਦਾ, ਉਸ ਗੱਲ ਦੀ ਕੋਈ ਨਹੀਂ। ਪਰ ਆ ਜਿਹੜੇ ਪਿੰਡ ਖੜੇ ਆ, ਇਹ ਅਕਾਲੀ ਦਲ ਦੀ ਮਿਨੀ ਰਾਜਧਾਨੀ ਕਹਿੰਦੇ ਸੀ, ਤਾਂ ਉੱਥੋਂ ਦੇ ਦੇਖੋ ਵੱਡੀ ਗਿਣਤੀ 'ਚ ਲੋਕਾਂ ਨੇ ਪਹਿਲਾਂ ਵੀ ਸਾਥ ਦਿੱਤਾ ਤੇ ਐਤਕੀ ਵੀ ਨਿਖਰ ਕੇ ਬਾਹਰ ਆਏ ਆ। ਛੋਟੀ ਜਿਹੀ ਮੀਟਿੰਗ ਕਰਨ ਲਈ ਆਇਆ ਸੀ, ਜਿਹੜਾ ਵੱਡਾ ਟੂਰ ਲਾਵਾਂਗੇ ਉਸ ਵੇਲੇ ਤਾਂ ਤੁਸੀਂ ਆਪ ਵੇਖ ਲਓਗੇ ਇਹਨਾਂ ਲੋਕਾਂ 'ਚ ਜਿੰਨਾ ਚਾਅ ਉਤਸ਼ਾਹ ਹੋਊ।
ਸਰ, ਕੀ ਕੀ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਦੁਬਾਰਾ ਆਏ ਹੋ ਤੁਸੀਂ? ਪਹਿਲਾਂ ਕੈਬਨਿਟ ਮੰਤਰੀ ਵੀ ਹੋ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਨਿਰਾਸ਼ ਨਜ਼ਰ ਆ ਰਹੀ ਹੈ ਵੀ ਖੁੱਡੀਆਂ ਸਾਹਿਬ ਨੇ ਵਿਕਾਸ ਨਹੀਂ ਕੀਤਾ।
ਮੈਂ ਮੈਂ ਆਂਦਾ ਵੀ ਆਹ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂ, ਜਿਹੜੇ ਪ੍ਰਚਾਰ ਕਰਨ ਵਾਲੇ ਆ ਨਾ, ਉਹ ਉਹਨਾਂ ਨੇ ਛੱਡੇ ਹੋਏ ਆ, ਉਹਨਾਂ ਦੇ ਅੱਗੇ ਮਾਈਕ ਤੁਸੀਂ ਵੀ ਜਾ ਕੇ ਜਾਣ ਕੇ ਲੈ ਜਾਂਦੇ ਆ। ਮੈਨੂੰ ਇਸ ਗੱਲ ਦੀ ਕੋਈ ਨਹੀਂ, ਮੇਰੇ ਨਾਲ ਪਿੰਡਾਂ ਦੀ ਜਨਤਾ ਸਾਰੇ ਰੱਬ ਵਾਂਗ ਖੜੇ ਆ।
ਤਾਂ ਲੋਕ ਰੱਬ ਵਾਂਗ ਖੜੇ ਨੇ। ਤਾਂ ਤਮਾਮ ਇਹੋ ਜਿਹੀਆਂ ਗੱਲਾਂ ਜੋ ਖੁੱਡੀਆਂ ਪਰਿਵਾਰ ਅਹ ਜਿਹੜੇ ਅਹ ਲਾਹੌਰ ਸੀਟ ਹੈ ਉਸ ਤੇ ਗਹਿਰਾ ਜਿਹੜਾ ਸਥਿਤੀ ਬਣੀ ਹੋਈ ਹੈ, ਤਾਂ ਤਮਾਮ ਬਠਿੰਡਾ ਜ਼ਿਲ੍ਹੇ ਦੀ ਜਨਤਾ ਜਾਂ ਲੋਕ ਸਭਾ ਬਠਿੰਡਾ ਦੀ ਅਹ ਕੀ ਆਉਣ ਵਾਲੇ ਨਤੀਜੇ ਹੀ ਦੱਸਣਗੇ ਕੀ ਬਣਦਾ। ਬਣੇ ਰਹੋ Punjab Haryana ਨਾਲ, ਧੰਨਵਾਦ।